ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਅਰਬੀ ਦੀ ਸਬਜ਼ੀ। ਅਰਬੀ ਨੂੰ ਫਰਾਈ ਕਰਕੇ ਬਣਾਵਾਂਗੇ। ਦੇਖੋ, ਤੇਲ ਆਪਣਾ ਕੜਾਹੀ ਦੇ ਵਿੱਚ ਪਾਇਆ ਹੋਇਆ ਆ, ਗਰਮ ਆਪਾਂ ਕਰ ਲਿਆ। ਅਰਬੀ ਨੂੰ ਦੋ ਤਿੰਨ ਪਾਣੀਆਂ 'ਚ ਕੱਢ ਕੇ ਤੇ ਥੋੜੇ ਸਮੇਂ ਲਈ ਨੂਣ ਵਾਲੇ ਪਾਣੀ ਵਿੱਚ ਜਿਹੜਾ ਆਪਾਂ ਡਿੱਪ ਕਰਤਾ ਸੀ। ਤੇ ਹੁਣ ਇਹ ਆਪਾਂ ਇਹਦੇ ਵਿੱਚ ਤੇਲ ਵਿੱਚ ਆਪਾਂ ਅਰਬੀ ਜਿਹੜੀ ਸਾਰੀ ਪਾ ਦੇਣੀ ਆ। ਇਹ ਪਾਣੀ ਵਿੱਚੋਂ ਕੱਢ ਕੱਢ ਕੇ ਮੈਂ ਸੱਟ ਰਹੀ ਹਾਂ, ਤਾਂ ਕਰਕੇ ਜਿਹੜਾ ਛਿੱਟੇ ਜਿਹੇ ਪੈ ਰਹੇ ਆ। ਨੂਣ ਵਾਲੇ ਪਾਣੀ 'ਚ ਮੇਰੀ ਭਿਉਂ ਕੇ ਰੱਖੀ ਹੋਈ ਸੀ। ਪਹਿਲਾਂ ਦੋ ਤਿੰਨ ਵਾਰ ਸਾਫ਼ ਪਾਣੀ ਨਾਲ ਧੋ ਲਈ ਤੇ ਫਿਰ ਨੂਣ ਵਾਲੇ ਪਾਣੀ ਵਿੱਚ ਜਿਹੜੀ ਵੀਹ ਪੱਚੀ ਮਿੰਟਾਂ ਲਈ ਮੈਂ ਭਿਉਂ ਕੇ ਰੱਖ ਦਿੱਤੀ। ਤੇ ਹੁਣ ਆਪਾਂ ਜਿਹੜੀ ਹੈਗੀ ਆ ਇਹ ਇਹਦੇ ਵਿੱਚ ਤੇਲ ਵਿੱਚ ਆ ਜਿਹੜੀ ਫਰਾਈ ਕਰ ਲੈਣੀ ਆ, ਕਿਉਂਕਿ ਫਰਾਈ ਕਰਨ ਨਾਲ ਨਾ ਇਹਦੇ ਵਿੱਚ ਕਰੰਚੀਪਣ ਆ ਜਾਂਦਾ ਆ ਤੇ ਟੇਸਟੀ ਬਣਦੀ ਹੈਗੀ। ਇਸ ਕਰਕੇ ਆਪਾਂ ਜਿਹੜੀ ਇਹਨੂੰ ਫਰਾਈ ਕਰਾਂਗੇ। ਹਲਕੀ ਜਿਹੀ ਇਹਦੇ ਉੱਪਰ ਜਿਹੜੀ ਲੇਅਰ ਬਣ ਜੂਗੀ ਤੇ ਫਿਰ ਬਹੁਤ ਵਧੀਆ ਖਾਣ ਦੇ ਵਿੱਚ ਜਿਹੜੀ ਹੈਗੀ ਆ ਬਣੂਗੀ ਸਬਜ਼ੀ। ਸਿੰਪਲ ਤਰੀਕੇ ਨਾਲ ਸਾਰੇ ਬਣਾਉਂਦੇ ਆ, ਪਰ ਆਪਾਂ ਇਹ ਇੱਦਾਂ ਬਣਾਉਣ ਲੱਗੇ ਆ ਅੱਜ ਫਰਾਈ ਕਰਕੇ। ਲੰਬੇ ਲੰਬੇ ਦੇਖੋ ਸਾਰੇ ਪੀਸ ਆ ਜਿਹੜੇ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਕੱਟੇ ਨੇ। ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ ਇੱਦਾਂ ਪਲਟ ਪਲਟ ਕੇ ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲੈਣਾ ਆ। ਤੇ ਇਹਨੂੰ ਆਪਾਂ ਫਰਾਈ ਕਰਕੇ ਕੱਢ ਕੇ ਫਿਰ ਇਹਨੂੰ ਬਾਅਦ ਚੋਂ ਤੜਕਾ ਲਾਵਾਂਗੇ। ਪਹਿਲਾਂ ਇਹਨੂੰ ਫਰਾਈ ਕਰ ਲਈਏ। ਇਸ ਤਰੀਕੇ ਨਾਲ ਜਦੋਂ ਤੁਸੀਂ ਬਣਾਓਗੇ ਨਾ ਸਬਜ਼ੀ ਅਰਬੀ ਦੀ, ਤਾਂ ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਜਿਹੜੀ ਬਣਾ ਕੇ ਖਾਓਗੇ, ਇੰਨੀ ਮੈਂ ਤੁਹਾਨੂੰ ਗਾਰੰਟੀ ਦਿੰਦੀ ਆ। ਇਹਦੇ ਨਾਲ ਨਾਲੇ ਤਾਂ ਇਹਦਾ ਚਿਪ ਚਿਪਾ ਪਾਣੀ ਖਤਮ ਹੋ ਜਾਊਗਾ ਜੀ, ਜਿਹੜੀ ਲੇਸ ਜੀ ਛੱਡਦੀ ਆ ਉਹ ਵੀ ਖਤਮ ਹੋ ਜਾਊਗੀ ਤੇ ਸਬਜ਼ੀ ਵਾਕਿਆ ਹੀ ਬਾ ਕਮਾਲ ਬਣੂਗੀ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਜਿਹੜਾ ਹੈਗਾ ਆ ਦਸ ਮਿੰਟ ਇਦਾਂ ਹੀ ਪਕਾਉਣਾ ਆਪਾਂ ਇਹਨੂੰ, ਕਿਉਂਕਿ ਜ਼ਿਆਦਾ ਆ ਨਾ ਅਰਬੀ ਤੇ ਫਿਰ ਪੱਕਣ ਨੂੰ ਟਾਈਮ ਲੱਗੂਗਾ। ਗੋਲਡਨ ਬਰਾਊਨ ਆਪਾਂ ਇਹਨੂੰ ਹਲਕੀ ਜਿਹੀ ਗੋਲਡਨ ਬਰਾਊਨ ਆਪਾਂ ਇਹਨੂੰ ਕਰਨਾ ਆ, ਫਿਰ ਜਿਹੜੀ ਆ ਇਹ ਚੰਗੀ ਤਰ੍ਹਾਂ ਫਰਾਈ ਹੋ ਜਾਊਗੀ।
ਬਸ ਇਹਨੂੰ ਇੱਦਾਂ ਹਿਲਾਈ ਜਾਣਾ ਆ, ਜੇ ਆਪਾਂ ਨਾ ਹਿਲਾਈ ਨਾ ਫਿਰ ਇਹ ਥੱਲੇ ਤੇਲ ਦੇ ਵਿੱਚ ਚਿਪਕ ਜੂ, ਕੜਾਹੀ ਨਾਲ, ਸੌਰੀ ਕੜਾਹੀ ਨਾਲ ਚਿਪਕ ਜੂਗੀ। ਤਾਂ ਕਰਕੇ ਆਪਾਂ ਇਹਨੂੰ ਹਿਲਾਉਂਦੇ ਹਿਲਾਉਂਦੇ ਸਾਰੀ ਨੂੰ ਇਹਨੂੰ ਉਲਟ ਪੁਲਟ ਕਰਦੇ ਕਰਦੇ ਪਕਾਵਾਂਗੇ। ਬਹੁਤ ਜਲਦੀ ਬਣ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਫਰਾਈ ਕਰਨੀ ਆ ਆਪਾਂ ਇਹਨੂੰ, ਜਿਹੜਾ ਹੈਗਾ ਇਹ ਉੱਪਰੋਂ ਬਰਾਊਨ ਕਰ ਲੈਣਾ ਆ। ਲਓ ਜੀ, ਅਰਬੀ ਦਾ ਥੋੜ੍ਹਾ ਜਿਹਾ ਕਲਰ ਆ ਜਿਹੜਾ ਚੇਂਜ ਹੋ ਗਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਚੈੱਕ ਕਰ ਲੈਣਾ, ਇਹ ਪੱਕ ਗਈ ਆ। ਦੇਖੋ ਸਬਜ਼ੀ ਆਪਣੀ, ਇਹ ਅਰਬੀ ਜਿਹੜੀ ਆਪਣੀ ਰੈਡੀ ਆ, ਇਹਨੂੰ ਆਪਾਂ ਕੱਢ ਲੈਣਾ ਕੜਾਹੀ ਵਿੱਚੋਂ। ਸਾਰੀ ਅਰਬੀ ਆਪਾਂ ਜਿਹੜੀ ਕੜਾਹੀ ਚੋਂ ਪਲੇਟ ਵਿੱਚ ਕੱਢ ਲਾਂਗੇ। ਥੋੜ੍ਹੀ ਜਿਹੀ ਇਹ ਨਾ ਚੀ ਚੀਕਣੀ ਹੋਣ ਕਰਕੇ ਥੱਲੇ ਲੱਗ ਜਾਂਦੀ ਹੁੰਦੀ ਹੈ ਕੜਾਹੀ 'ਚ, ਪਰ ਜਦੋਂ ਆਪਾਂ ਇਹਨੂੰ ਫਰਾਈ ਕਰ ਲੈਣਾ ਆ ਤਾਂ ਫਿਰ ਇਹ ਜਿਹੜੀ ਚੀਕਣੀ ਨਹੀਂ ਰਹਿੰਦੀ। ਦੇਖੋ ਲਾਲਾਂ ਇੱਕ ਵੀ ਲਾਲ ਨਹੀਂ ਹੈਗੀ, ਕੱਲੀ ਕੱਲੀ ਖਿਲੀ ਖਿਲੀ ਸਬਜ਼ੀ ਆ ਜਿਹੜੀ ਪਈ ਆ ਫਾੜੀਆਂ। ਗੈਸ ਬੰਦ ਕਰ ਦਈਏ। ਕੱਲਾ ਕੱਲਾ ਪੀਸ ਆ ਜਿਹੜਾ ਡਿੱਗ ਰਿਹਾ ਵਾ। ਸਾਰੀ ਆਪਾਂ ਇਹਦੇ ਵਿੱਚੋਂ ਬਾਹਰ ਕੱਢ ਲਈ ਆ। ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਲਓ ਜੀ, ਇਹ ਅਰਬੀ ਆਪਾਂ ਜਿਹੜੀ ਹੈ ਸਾਰੀ ਕੱਢ ਲਈ ਆ। ਹੁਣ ਇਹਨੂੰ ਤੇਲ ਆ ਜਿਹੜਾ ਆਪਣਾ ਗਰਮ ਹੀ ਆ, ਗੈਸ ਹਲੇ ਬੰਦ ਹੀ ਕੀਤਾ ਹੋਇਆ ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਹੋਇਆ ਹੋਇਆ। ਇਹਦੇ ਵਿੱਚ ਪਾਵਾਂਗੇ ਆਪਾਂ ਜੀ ਜੀਰਾ। ਜੀਰਾ ਪਾ ਕੇ ਤੇ ਆਪਾਂ ਗੈਸ ਲਵਾਂਗੇ ਜਗਾ, ਥੋੜ੍ਹਾ ਜਿਹਾ ਜੀਰਾ ਭੁੰਨ ਦਿੰਦੇ ਆ। ਨਾਲ ਹੁੰਦੇ ਤੁਸੀਂ ਲਸਣ, ਪਿਆਜ਼, ਅਦਰਕ ਜੋ ਪਾਉਣਾ ਆ ਇੱਥੇ ਤੜਕੇ ਲਈ ਪਾ ਸਕਦੇ ਹੋ। ਮੈਂ ਇਕੱਲਾ ਇਹਦੇ ਵਿੱਚ ਪਿਆਜ਼ ਪਾਉਂਗੀ, ਕੋਈ ਲਸਣ ਨਹੀਂ, ਕੁਛ ਨਹੀਂ ਹੈਗਾ, ਬਸ ਇਕੱਲਾ ਪਿਆਜ਼ ਆ ਜਸਟ। ਲਓ ਜੀ, ਇਹਨੂੰ ਆਪਾਂ ਭੁੰਨ ਲੈਂਦੇ ਆ ਪਿਆਜ਼ ਨੂੰ।
ਅਰਬੀ ਵਿੱਚ ਜਦੋਂ ਲਸਣ ਪਿਆਜ਼ ਪਾਉਣਾ ਆ ਤਾਂ ਪਿਆਜ਼ ਤੋਂ ਪਹਿਲਾਂ ਭੁੰਨਣਾ ਹੈ ਲਸਣ ਪਿਆਜ਼ ਨੂੰ, ਮਤਲਬ ਉਹਨਾਂ ਨੂੰ ਅਲੱਗ ਕੌਲੀ ਵਿੱਚ ਕੱਟ ਲਿਓ ਲਸਣ ਤੇ ਪਿਆਜ਼, ਤੇ ਫਿਰ ਉਹਨਾਂ ਨੂੰ ਭੁੰਨ ਕੇ ਤੇ ਬਾਅਦ ਥੋੜ੍ਹਾ ਜਿਹਾ ਮਤਲਬ ਦੋ ਤਿੰਨ ਮਿੰਟ ਭੁੰਨ ਕੇ ਲਸਣ ਪਿਆਜ਼ ਨੂੰ, ਉਸ ਤੋਂ ਬਾਅਦ ਆ ਜਿਹੜਾ ਤੁਸੀਂ ਪਿਆਜ਼ ਪਾਉਣਾ ਆ। ਪਰ ਮੈਂ ਜਿਹੜਾ ਅਦਰਕ ਲਸਣ ਆ ਨਹੀਂ ਪਾ ਰਹੀ, ਗਰਮੀ ਬਹੁਤ ਜ਼ਿਆਦਾ ਆ ਤੇ ਅੱਜ ਤਾਂ ਗਰਮੀ ਨੇ ਵੱਟ ਕੱਢੇ ਪਏ ਆ, ਹਵਾ ਵੀ ਨਹੀਂ ਚੱਲਦੀ ਭੋਰਾ ਵੀ। ਤੇ ਮੇਰੀ ਆਵਾਜ਼ ਦਾ ਵੀ ਥੋੜ੍ਹਾ ਤੁਹਾਨੂੰ ਫਰਕ ਸ਼ਾਇਦ ਲੱਗਦਾ ਹੋਣਾ ਆ, ਮੇਰੀ ਸਿਹਤ ਅੱਜ ਜਿਹੜੀ ਹੈਗੀ ਆ ਡਾਊਨ ਆ, ਬੀ ਪੀ ਲੋ ਹੋਇਆ ਜ਼ਿਆਦਾ ਹੀ ਤੇ ਨਾਲ ਫੀਵਰ ਆ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ। ਬਾਕੀ ਸਾਰੇ ਆਪੋ ਆਪਣੇ ਤਰੀਕੇ ਨਾਲ ਸਬਜ਼ੀ ਬਣਾਉਂਦੇ ਆ ਹਨਾ। ਤਾਂ ਮੈਂ ਦੋ ਤਿੰਨ ਤਰ੍ਹਾਂ ਬਣਾਉਂਦੀ ਆ ਅਰਬੀ ਨੂੰ। ਇੱਕ ਤਾਂ ਇੱਦਾਂ ਫਰਾਈ ਕਰ ਲਿਆ, ਇੱਕ ਪਹਿਲਾਂ ਪਿਆਜ਼ ਭੁੰਨ ਲਈਦੇ ਆ, ਉੱਦਾਂ ਵੀਡੀਓ ਮੇਰੇ ਚੈਨਲ 'ਤੇ ਉਹ ਵੀ ਹੈਗੀ ਆ ਹਨਾ। ਤੇ ਇੱਕ ਆਪਾਂ ਰਸ ਮਿੱਸੀ ਵੀ ਬਣਾ ਲਈਦੀ ਆ। ਤੇ ਮੈਂ ਇਸ ਤਰ੍ਹਾਂ ਅੱਜ ਸੋਚਿਆ ਮੈਂ ਇੱਦਾਂ ਬਣਾਵਾਂ ਫਰਾਈ ਕਰਕੇ ਪਹਿਲਾਂ, ਤੇ ਵਧੀਆ ਬਣਦੀ ਆ ਹਨਾ। ਮਤਲਬ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ, ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ ਜਿੱਦਾਂ ਆਲੂ ਦੀ ਸਬਜ਼ੀ ਬਣਾਈ ਹੁੰਦੀ ਆ, ਤੇ ਪਰ ਟੇਸਟ ਆਲੂ ਦੀ ਸਬਜ਼ੀ ਨਾਲੋਂ ਵੱਖਰਾ ਹੁੰਦਾ ਇਹਦਾ ਹਨਾ। ਲਓ ਜੀ, ਆਪਾਂ ਹਰੀ ਮਿਰਚ ਵੀ ਇਹਦੇ 'ਚ ਪਾ ਦਿੱਤੀ ਆ। ਹੁਣ ਆਪਾਂ ਕੱਟ ਲੈਂਦੇ ਆ ਟਮਾਟਰ, ਧੋ ਕੇ ਲੈ ਕੇ ਆਉਂਦੀ ਹਾਂ ਮੈਂ ਟਮਾਟਰ। ਕੱਲ੍ਹ ਅਸੀਂ ਪਾਲਕ ਪਨੀਰ ਬਣਾਇਆ ਸੀ ਸ਼ੁੱਕਰਵਾਰ ਨੂੰ, ਤਾਂ ਬਹੁਤ ਟੇਸਟੀ ਬਣਿਆ ਸੀ, ਬਹੁਤ ਅੱਛਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਤੇ ਲਓ ਜੀ, ਆਪਾਂ ਟਮਾਟਰ ਬਰੀਕ ਬਰੀਕ ਕੱਟ ਲਈਏ। ਹਾਂਜੀ, ਮੈਂ ਗੱਲ ਕਰ ਰਹੀ ਸ਼ੁੱਕਰਵਾਰ ਅਸੀਂ ਜਿਹੜਾ ਹੈਗਾ ਆ ਪਾਲਕ ਪਨੀਰ ਬਣਾਇਆ, ਬਹੁਤ ਟੇਸਟੀ ਬਣਿਆ ਹਨਾ, ਤੇ ਮੰਮੀ ਹੁਣਾਂ ਨੇ ਬਹੁਤ ਪਸੰਦ ਕੀਤਾ। ਮੰਮੀ ਕਹਿੰਦੀ ਸਾਗ ਨਾਲੋਂ ਨਾ ਇੱਦਾਂ ਹੀ ਬਣਾ ਦਿਆ ਕਰ। ਵਾਹਿਗੁਰੂ ਸਤਿਨਾਮ। ਲਓ ਜੀ, ਪਿਆਜ਼ ਵੀ ਆ ਜਿਹੜੇ ਆਪਣੇ ਭੁੱਜ ਗਏ ਆ, ਤੇ ਹੁਣ ਇਹਦੇ ਵਿੱਚ ਪਾ ਦਿੰਨੇ ਆਪਾਂ ਟਮਾਟਰ।
ਨਾਲ ਹੀ ਪਾ ਦਿਆਂਗੇ ਨਮਕ। ਬਹੁਤ ਈਜੀ ਆ ਇਹ ਸਬਜ਼ੀ ਬਣਾਉਣੀ, ਬਹੁਤ ਜ਼ਿਆਦਾ। ਬਸ ਕੱਟਣ ਤੇ ਟਾਈਮ ਲੱਗਦਾ, ਜਦੋਂ ਕੱਟਦੇ ਆ ਨਾ ਤਿਲਕ ਜਾਂਦੀ ਆ ਹੱਥ ਤੋਂ। ਸਵਾਦ ਅਨੁਸਾਰ ਪਾਤਾ ਜੀ ਆਪਾਂ ਨੇ ਨਮਕ, ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਨੇ ਆ, ਹਲਦੀ ਪਾਊਡਰ। ਇਹਨੂੰ ਕਰ ਦਿਆਂਗੇ ਮਿਕਸ, It will be mix. ਚਲੋ ਜੀ, ਥੋੜਾ ਇਹਨੂੰ ਆਪਾਂ ਸੇਕ ਲਵਾ ਲੈਂਦੇ ਆ, ਟਮਾਟਰ ਸੌਫਟ ਹੋ ਜਾਣਗੇ ਹਨਾ, ਤੇ ਫਿਰ ਜਿਹੜਾ ਹੈਗਾ ਅਰਬੀ ਆਪਾਂ ਪਾ ਦਿਆਂਗੇ, ਕਿਉਂਕਿ ਬਾਕੀ ਸਾਰਾ ਕੁਝ ਪੱਕ ਕੇ ਰੈਡੀ ਆ। ਗੰਢੇ, ਮਿਰਚ, ਗੰਢੇ ਜਾਂ ਪਿਆਜ਼, ਅਨੀਅਨ, ਗੱਠਾ ਪੱਕ ਕੇ ਰੈਡੀ ਆ, ਤੇ ਟਮਾਟਰ ਬਸ ਰਹਿੰਦੇ, ਮਿਰਚ ਵੀ ਪੱਕ ਚੁੱਕੀ ਆ। ਆਪਣਾ ਜਿਹੜਾ ਹੈਗਾ ਆ ਅਰਬੀ ਵੀ ਆਪਣੀ ਪੱਕੀ ਹੋਈ ਆ। ਲਓ ਜੀ, ਟਮਾਟਰ ਵੀ ਆਪਣੇ ਜਿਹੜੇ ਆ ਸੌਫਟ ਹੋ ਗਏ ਆ। ਤਾਂ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਇਹ ਜਿਹੜੀ ਅਰਬੀ ਆ ਸਾਰੀ। ਲਓ ਜੀ, ਤੇ ਹੁਣ ਇਹਨੂੰ ਕਰ ਲਾਂਗੇ ਮਿਕਸ। ਤੇ ਜੇ ਤੁਸੀਂ ਰਸਮੀ ਮਿੱਸੀ ਬਣਾਉਣੀ ਆ ਤਾਂ ਇੱਥੇ ਤੁਸੀਂ ਪਾਣੀ ਜਿਹੜਾ ਐਡ ਕਰ ਲੈਣਾ ਆ ਪਹਿਲਾਂ, ਅਰਬੀ ਪਾਉਣ ਤੋਂ ਪਹਿਲਾਂ ਤੁਸੀਂ ਪਾਣੀ ਐਡ ਕਰ ਲਿਓ। ਤੇ ਫਿਰ ਜਿਹੜਾ ਹੈਗਾ ਆ ਕੀ ਕਹਿੰਦੇ ਹੁੰਦੇ ਆ, ਉਹਨੂੰ ਉਬਾਲਾ ਦੇ ਕੇ ਤੇ ਫਿਰ ਅਰਬੀ ਪਾ ਕੇ ਤੇ ਫਿਰ ਇੱਕ ਉਬਾਲਾ ਹੋਰ ਦੇ ਦਿਓ, ਸਬਜ਼ੀ ਆ ਜਿਹੜੀ ਰਸ ਮਿੱਸੀ ਬਣ ਜੂਗੀ। ਪਾਣੀ ਦਾ ਤੁਸੀਂ ਅੱਧਾ ਕੁ ਗਲਾਸ ਪਾ ਲਿਓ ਰਸ ਮਿੱਸੀ ਬਣਾਉਣੀ ਆ ਤਾਂ, ਜੇ ਜ਼ਿਆਦਾ ਹੀ ਤਰੀ ਵਾਲੀ ਬਣਾਉਣੀ ਫਿਰ ਵੱਧ ਪਾ ਲਿਓ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਤਾਂ ਕਿ ਲੂਣ ਮਿਰਚ ਜਿਹੜਾ ਅਰਬੀ ਦੇ ਅੰਦਰ ਤੱਕ ਜਿਹੜਾ ਰਚ ਜਾਵੇ। ਲਓ ਜੀ, ਸਬਜ਼ੀ ਆਪਣੀ ਰੈਡੀ ਆ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।